ਦੱਸਦੇ ਪੰਜਾਬ ਵਾਲਿਆਂ ਨੂੰ ਵੀ ਆਸਟ੍ਰੇਲੀਆ ਦੇ ਬੱਚਿਆਂ ਨੂੰ ਕਿੰਨੀ ਪੰਜਾਬੀ ਆਉਂਦੀ ਹੈ ਪੰਜਾਬੀ ਕਿਹਨੂੰ ਕਿਹਨੂੰ ਆਉਂਦੀ ਹੈ ਲਿਸਨ ਟੂ ਮੀ ਮੈਨੂੰ ਖਵਾਕ ਆਉਂਦੀ ਆ ਊੜਾ ਅੜਾ ਇਡੀ ਸ਼ਸ਼ਾ ਹਾ ਹਾ ਕਕਾ ਕਖ ਕਕਾ ਗਗਾ ਕਗਾ ਨਿਆ ਚਚਾ ਸ਼ਸ਼ਾ ਜਜਾ ਚੇਜਾ ਨੋ ਨਿਆ ਕੀ ਆਉਂਦਾ ਊੜੇ ਤੋਂ ਬਾਅਦ ਆੜਾ ਅੜਾ ਛੇੜੀ ਤੋਂ ਬਾਅਦ ਕੀ ਆਉਂਦਾ ਅੱਛਾ ਹੈ ਸ਼ਸ਼ਾ ਪਹਿਲਾਂ ਊੜਾ ਆਉਂਦਾ ਕਿ ਅੜਾ ਆਉਂਦਾ ਉਡਾ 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 ਈੜੀ ਤੋਂ ਪਹਿਲਾਂ ਕੀ ਹੁੰਦਾ ਆ ਦਾ ਈੜੀ ਤੋਂ ਪਹਿਲਾਂ ਅੱਛਾ ਉਡਾ ਉਡਾ ਈੜੀ ਤੋਂ ਪਹਿਲਾਂ ਸਹੀ ਦੱਸਦਾ ਫਿਰ ਗਲਤ ਦੱਸਦਾ ਉਡਾ ਜਿਹੜਾ ਪੂਰਾ ਹੁੰਦਾ ਉਡਾ ਦਾ ਸਾਰਾ ਨਹੀਂ ਹੁੰਦਾ ਤੁਹਾਨੂੰ ਉਹਦੀ ਗਿਣਤੀ ਬੋਲੋ ਫਿਰ 1 2 3 4 5 6 7 8 9 10 ਕਿੰਨਾ ਹੋ ਗਿਆ ਕੁਝ ਕੁਝ ਕਿੰਨੇ ਬਰਾਦਾ ਨਹੀਂ ਨਹੀਂ ਦੀਦੀ ਨਹੀਂ ਪੰਜਾਬੀ ਕਿਨੂੰ ਕਿਨੂੰ ਆਉਂਦੀ ਲਿਸਨ ਟੂ ਮੀ ਕਿੰਨੀ ਆਉਂਦੀ ਆ ਮੈਨੂੰ ਤਾਂ ਬਹੁਤ ਆਉਂਦੀ ਆ ਤੁਹਾਨੂੰ ਪੰਜਾਬੀ ਆਉਂਦੀ ਆ ਮੈਨੂੰ ਬਹੁਤ ਆਉਂਦੀ ਆ ਵਧੀਆ ਪੰਜਾਬੀ ਆਉਂਦੀ ਆ ਅੱਛਾ ਸੰਗੀਤ ਆ ਨਹੀਂ ਉਹ ਜੋ ਪੁੱਛੋ ਊੜੇ ਤੋਂ ਬਾਅਦ ਕੀ ਆਉਂਦਾ ਫੋਟੋ ਬਣਨੀ ਆ ਊੜੇ ਤੋਂ ਬਾਅਦ ਕੀ ਆਉਂਦਾ ਆੜਾ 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 ਕੀ ਆਉਂਦਾ ਊੜੇ ਤੋਂ ਬਾਅਦ ਆੜਾ ਆੜਾ ਊੜੇ ਤੋਂ ਬਾਅਦ ਕੀ ਆਉਂਦਾ ਆੜਾ ਹੈ ਕੀ ਆਰਾ ਉਰਾ ਇੜੀ ਇੜੀ ਸੱਚਾ ਇੜੀ ਤੋਂ ਬਾਅਦ ਕੀ ਆਉਂਦਾ ਸੱਚਾ ਹੈ ਸੱਚਾ ਸੱਚਾ ਆਉਂਦਾ ਸਸਾਉਂਦਾ ਸਸਾਉਂਦਾ ਚਲੋ ਪਹਿਲਾਂ ਉੜਾ ਆਉਂਦਾ ਕਿ ਐੜਾ ਆਉਂਦਾ ਉੜਾ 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 ਆ ਮੈਨੂੰ ਉੜਾ ਐੜੇ ਤੋਂ ਪਹਿਲਾਂ ਕੀ ਆਉਂਦਾ ਉੜਾ ਅੱਛਾ ਉੜੀ ਤੋਂ ਪਹਿਲਾਂ ਕੀ ਆਉਂਦਾ ਇੜੀ ਤੋਂ ਪਹਿਲਾਂ ਕੀ ਆਉਂਦਾ ਆਦਾ ਆਦਾ ਇਹਦੇ ਤੋਂ ਪਹਿਲਾਂ ਉਹ ਦਾ ਉਹ ਦਾ ਇਹਦੇ ਤੋਂ ਪਹਿਲਾਂ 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 ਸਹੀ ਦੱਸਦਾ ਫਿਰ ਗਲਤ ਦੱਸਦਾ ਕਿਤੇ ਬੰਦੇ ਕਿੰਨੇ ਹਾਂ ਕਿਤੇ ਨਹੀਂ ਤੁਸੀਂ ਦੇਖੋ ਵੀ ਬੱਚਿਆਂ ਨੂੰ ਪੰਜਾਬੀ ਕਿੰਨੀ ਕਿ ਜ਼ਿਆਦਾ ਆਉਂਦੀ ਹੈ ਉਧਰ ਫੇਸ ਕਰ ਲਓ ਆਪਾਂ ਸਾਰੇ ਹੈ ਨਾ ਆਪਾਂ ਦੱਸਦੇ ਪੰਜਾਬ ਵਾਲਿਆਂ ਨੂੰ ਵੀ ਆਸਟ੍ਰੇਲੀਆ ਦੇ ਬੱਚਿਆਂ ਨੂੰ ਕਿੰਨੀ ਪੰਜਾਬੀ ਆਉਂਦੀ ਹੈ ਕਮ ਹੇਅਰ ਮੇਰੇ ਕੋਲੇ ਆ ਜੋ ਇੱਧਰ ਨੂੰ ਪੂਰੀ ਪੰਜਾਬੀ ਆਉਂਦੀ ਹੈ ਕਿੰਨੀ ਪੰਜਾਬੀ ਹਰ ਵੀ ਨਹੀਂ ਹਮਝ ਉਰਾਦਾ ਸਾਰਾ ਨਹੀਂ ਹੁੰਦਾ ਮੈਨੂੰ ਸਾਰਾ ਨਹੀਂ ਆਉਂਦਾ ਮੈਨੂੰ ਵੀ ਨਹੀਂ ਸਾਹ ਮੈਂ ਵੀ ਸਾਦੇ ਨਹੀਂ ਹੁੰਦਾ ਸਾਰਾ ਨਹੀਂ ਆਉਂਦਾ ਮੈਨੂੰ ਸਾਰਾ ਦੋ ਨੰਨ ਨਹੀਂ ਪਤਾ ਨਹੀਂ ਬੋਲ ਲੈਨੇ ਪੰਜਾਬੀ ਬੋਲ ਲੈਨੇ ਉਧਰ ਦੇਖਣਾ ਉਧਰ ਹਾਂਜੀ ਮੈਂ ਬੋਲਣ ਮੇਰੇ ਮੇਰਨੇ ਵਾਲੇ ਦੇ ਬੋਲ ਦਿੰਨੇ ਆਂ ਮੈਂ ਵੀ ਅੱਛਾ ਜੇ ਦੱਸਣਾ ਵੇ ਇੰਨੀ ਪੰਜਾਬੀ ਆਉਂਦੀ ਐ ਇੰਨੀ ਆਉਂਦੀ ਐ ਇੰਨੀ ਆਉਂਦੀ ਕਿੰਨੀ ਆਉਂਦੀ ਐ ਕਾਫੀ ਆਉਂਦੀ ਹਾਂਜੀ ਹੌਪਿੰਗ ਰੇਸ ਅਗਰ ਇਹ ਨੂੰ ਲੈ ਕੇ ਇਅਰ 10 ਬੋਲੇ ਨਾਈ ਨਹੀਂ ਆਂਦੀ। ਐਨੀ ਆਉਂਦੀ ਹੈ। ਚਲੋ ਬਾਕੀ ਜਿਹੜੇ ਚਲੇਗੇ ਜਿਨ੍ਹਾਂ ਨੇ ਹੈਗੇ ਨੇ ਉਹ ਸਟੈਂਡ ਕਰਦੇ ਨੇ। ਫਟਾਫਟ ਦੱਸ ਦੋ ਵੀ ਇੰਨੀ ਆਉਂਦੀ ਐ, ਇੰਨੀ ਆਉਂਦੀ ਐ, ਇੰਨੀ ਹੁੰਦੀ ਐ। ਮੈਨੂੰ 100% 200% ਕਿੰਨੀ ਆਉਂਦੀ ਕਿ? ਤੁਹਾਨੂੰ ਦੱਸਦੇ ਆ ਤੁਹਾਡੇ ਮਮਾ ਦੱਸ ਦੇ ਪੈ ਨੇ ਕਿੰਨੀ। 50% 50% ਆਉਂਦੀ ਐ। ਮੈਨੂੰ 600 ਬੱਚੇ ਨੇ ਉਹ ਰੇਜ਼ ਵਾਸਤੇ ਬੋਲ। ਅੱਛਾ ਅੱਜ ਕਿਵੇਂ ਦਾ ਲੱਗੇ ਤੁਹਾਨੂੰ? ਵਧੀਆ। ਊੜਾ ੜਾ ਪੂਰਾ ਆਉਂਦਾ। ਉਦਾਸ ਸਾਰਾ ਨਹੀਂ ਹੁੰਦਾ ਸਾਰਾ ਨਹੀਂ ਹੁੰਦਾ ਤੁਹਾਨੂੰ ਆਉਂਦੀ ਗਿਣਤੀ ਆਉਂਦੀ 1 2 ਦੀ ਮੇਰੀ ਨਾਲ ਜੁਣ ਆਉਂਦੀ ਆ ਮੈਨੂੰ 30 ਤੱਕ ਆਉਂਦੀ 30 ਤੱਕ ਆਉਂਦੀ ਹੈ ਲੈ ਵਸਨਾ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 ਤੁਹਾਨੂੰ ਆਉਂਦੀ ਗਿਣਤੀ ਬੋਲੋ ਫਿਰ 1 2 3 4 5 6 7 8 9 10 ਕਰ ਰਹਾ ਚੁ ਕਿਉਂ ਨਹੀਂ ਮਰ ਕੁਝ ਕੁਝ ਉੱਚੀ ਨਿਮਰਤਾ ਨਹੀਂ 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 ਚੱਲ ਸੁਣਾ ਦੇ ਸੁਣਾ ਦੇ ਸੁਣਾ ਦੇ ਚੱਲ ਮੈਂ ਤੇਰੇ ਨਾਲ ਬੋਲਦੇ ਹਾਂ ਇੱਕ ਇੱਕ ਦੋ ਤਿੰਨ ਚਾਰ ਪੰਜ 6 7, 7 8 9 ਨੋ ਦਸ ਬਾਸ ਤਾੜੀਆਂ ਮਾਰੋ ਪਹਿਲਾਂ ਇਹ ਨਵੀਂ ਜੋ ਇਹ ਸੁਣਾਵੇ ਕਰੋ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 ਨਤੀਤੀ ਗਤੀ ਬਤੀ 30 35 35 35 37 ਵੀ ਦੇਖੋ ਮੁੰਡਾ 30 ਤਾਂ ਪਾਰ ਕਰ ਗਿਆ ਹਾਂ ਨਤੀ ਤੱਕ ਆਉਂਦਾ 30 ਤੱਕ ਆਉਂਦੀ ਹੈ ਹਾਂਜੀ ਵਾ ਸੁਣਾ ਵੀ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 ਨਤੀਤੀ ਵਾ ਜੀ ਵਾ ਤਾੜੀਆਂ ਮਾਰ ਦਿਓ ਤੁਹਾਨੂੰ ਉਡਾਣਾ ਆਉਂਦਾ ਵਾ ਲੈ ਫਿਰ ਸੁਣਾ ਦਿਓ ਉੜਾ ਅੜਾ ਇਡੀ ਸਸ ਹਾ ਕਕ ਕ ਕ ਕ ਗਗਾ ਕਗਾ ਨਿਆ ਚਚਾ ਸ਼ਾ ਸ਼ਾ ਜਜਾ ਚੇਜਾ ਨੋ ਨੇਆ ਲੈਣਾ ਚਲੋ ਇੰਨਾ ਕੀ ਐਫਰਟ ਬਹੁਤ ਆ ਬੱਚਿਆਂ ਦੇ ਨਾਮ ਤੇ ਤਾੜੀਆਂ ਇਹਨਾਂ ਨੇ ਦੇਖੋ ਕਿੰਨੀ ਮਿਹਨਤ ਕੀਤੀ ਸਿੱਧੂ ਮੂਸੇਵਾਲੇ ਥਾਪੀ ਮਾਰਨੀ ਆਉਂਦੀ ਤੁਹਾਨੂੰ ਹੈ ਪੱਟ ਤੇ ਥਾਪੀ ਕਿਹਨੂੰ ਮਾਰਨੀ ਆਉਂਦੀ ਆ ਚਲ ਮਾਰ ਕੇ ਦਿਖਾ ਦਿਓ ਕਹੇ ਦੇਖਦੇ ਰਹੋ ਰੱਬੋ ਟੀਵੀ ਦੇਖਦੇ ਰਹੋ ਰੱਬੋ ਦੀ ਵੀ